ਜੀ ਦੀ ਪਹਿਲਾਂ ਵੀ ਗੂੰਜਦੀ ਰਹੀ ਹੈ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਮਾਈਕ ਹੈ ਤੇ ਹੁਣ ਵੀ ਇਸੇ ਮਾਈਕ ਦੇ ਰਾਹੀਂ ਉਹਨਾਂ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜੇਗੀ। ਇਹ ਉਹੀ ਮਾਈਕ ਹੈ ਜਿਹੜੇ ਮਾਈਕ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਬੋਲਦੇ ਸੀ, ਦਿੱਲੀ ਤਖਤ ਦੀ ਹਕੂਮਤ ਹਿੱਲ ਜਾਂਦੀ ਸੀ। ਇਹ ਉਹੀ ਮਾਈਕ ਹੈ ਜਿਸ ਮਾਈਕ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਬੋਲਦੇ ਸੀ, ਹਜ਼ਾਰਾਂ ਨੌਜਵਾਨ ਨਸ਼ਾ ਛੱਡ ਕੇ ਗੁਰਸਿੱਖੀ ਦੇ ਰਾਹ ਤੁਰ ਪੈਂਦੇ ਸੀ। ਸੋ ਇਸ ਮਾਈਕ ਦਾ ਇਤਿਹਾਸ ਵੀ ਆਪਾਂ ਬਣਾ ਕੇ ਵਿਖਾਉਣਾ ਏ। ਇਹ ਸਾਨੂੰ ਇੱਕ ਮੌਕਾ ਮਿਲਿਆ ਏ, ਸਾਡੀ ਆਵਾਜ਼ ਪਾਰਲੀਮੈਂਟ ਤੱਕ ਗੂੰਜੇਗੀ ਇਸੇ ਮਾਈਕ ਦੇ ਰਾਹੀਂ। ਸੋ ਮੈਂ ਦੁਨੀਆ ਭਰ ਦੇ ਵਿੱਚ ਵਸਦੇ ਸਿੱਖਾਂ ਨੂੰ ਇਸ ਮੰਚ ਤੋਂ ਇਹ ਗੱਲ ਦੱਸ ਦੇਣੀ ਚਾਹੁੰਦਾ ਹਾਂ, ਆਪਣੇ ਰਿਸ਼ਤੇਦਾਰ, ਬੱਚੇ, ਬਜ਼ੁਰਗ, ਹਰੇਕ ਤੱਕ ਇਹ ਗੱਲ ਪਹੁੰਚਾ ਦਿਓ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦਾ ਜਿਹੜਾ ਚੋਣ ਨਿਸ਼ਾਨ ਹੈ, ਉਹ ਮਾਈਕ ਹੈ, ਉਹ ਮਾਈਕ ਹੈ। ਇਹ ਗੱਲ ਆਪਾਂ ਪਹੁੰਚਾਉਣੀ ਹੈ ਬਜ਼ੁਰਗਾਂ ਤੱਕ।